ਤੁਸੀਂ ਦੇਖਿਆ ਹੋਣਾ ਵੀ ਕੁਝ ਇਨਸਾਨ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਛੋਟੀ-ਛੋਟੀ ਗੱਲ ਤੇ ਖਿਝ ਚੜ੍ਹ ਜਾਂਦੀ ਹੈ, ਹਮੇਸ਼ਾ ਖਿਝੇ ਰਹਿੰਦੇ ਨੇਗੇ ਤੇ ਕੋਈ ਵੀ ਗੱਲ ਹੋ ਜਾਏ ਤਾਂ ਪਰੇਸ਼ਾਨ ਬਹੁਤ ਛੇਤੀ ਹੋ ਜਾਂਦੇ ਨੇ। ਤੇ ਇਸ ਦੇ ਪਿੱਛੇ ਜਿਹੜਾ ਕਾਰਨ ਹੈਗਾ, ਅੱਜ ਇਸ ਵੀਡੀਓ ਵਿੱਚ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜੀ ਪਰੇਸ਼ਾਨੀ ਆ ਜਾਂ ਇਹ ਖਿਝ ਚੜ੍ਹ ਜਾਂਦੀ ਨਿੱਕੀ ਨਿੱਕੀ ਗੱਲ ਦੇ ਉੱਪਰ, ਇਸ ਦੇ ਪਿੱਛੇ ਮੇਨ ਕਾਰਨ ਕੀ ਆ। ਇਸ ਦੇ ਪਿੱਛੇ ਜਿਹੜਾ ਮੇਨ ਕਾਰਨ ਹੈਗਾ ਜੀ, ਉਹ ਹੈਗਾ Serotonin. Serotonin ਇੱਕ ਨਿਊਰੋਟ੍ਰਾਂਸਮਿਟਰ ਹੈਗਾ ਜਿਹੜਾ ਸਾਡੇ ਦਿਮਾਗ ਦੇ ਵਿੱਚ ਬਣਦਾ ਹੈਗਾ। ਤਾਂ ਅੱਜ ਤੁਹਾਡੇ ਨਾਲ ਮੈਂ ਇਸ ਵੀਡੀਓ 'ਚ ਐਕਸਪਲੇਨ ਕਰੂੰਗਾ ਵੀ ਇਹ ਸਾਡੇ ਸਰੀਰ ਦੇ ਵਿੱਚ ਕਿੱਦਾਂ ਕੰਮ ਕਰਦਾ ਹੈਗਾ ਤੇ ਇਹਦਾ ਜਿਹੜਾ ਜੇ ਘਟ ਗਿਆ ਤੇ ਇਸਦੇ ਕੀ ਲੱਛਣ ਹੁੰਦੇ ਨੇਗੇ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਮੈਂ ਹਾਂ ਤੁਹਾਡਾ ਆਪਣਾ ਜਸਕਰਨ ਸਿੰਘ, ਤੇ ਅੱਜ ਅਸੀਂ ਗੱਲ ਕਰਾਂਗੇ Serotonin ਦੇ ਬਾਰੇ। ਤੇ ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਵੀਡੀਓ। Serotonin ਨੂੰ ਅਸੀਂ ਫੀਲ ਗੁੱਡ ਨਿਊਰੋਟ੍ਰਾਂਸਮਿਟਰ ਵੀ ਕਹਿ ਸਕਦੇ ਹਾਂ। ਇਹ ਸਾਡੇ ਦਿਮਾਗ ਤੇ ਸਾਡੀਆਂ ਅੰਤੜੀਆਂ ਦੇ ਵਿੱਚ ਜਿਹੜਾ ਪੈਦਾ ਹੁੰਦਾ ਹੈਗਾ, ਤੇ ਇਸ ਦੇ ਜਿਹੜੇ ਮੇਨ ਕੰਮ ਆ ਨਾ ਸਾਡੇ ਸਰੀਰ ਦੇ ਵਿੱਚ, ਉਹ ਇਹ ਹੈਗੇ ਆ ਕਿ ਇਹ ਸਾਡੇ ਮੂਡ ਨੂੰ ਸਹੀ ਰੱਖਦਾ ਹੈਗਾ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸਾਡਾ ਹੋਰਾਂ ਦੇ ਪ੍ਰਤੀ ਜਿਹੜਾ ਵਿਵਹਾਰ ਆ ਉਹਨੂੰ ਸਹੀ ਕਰਦਾ। ਮੂਡ ਸਹੀ ਰਹੂਗਾ ਤਾਂ ਸਾਡਾ ਦੂਸਰਿਆਂ ਦੇ ਪ੍ਰਤੀ ਜਿਹੜਾ ਹੈਗਾ ਵਿਵਹਾਰ ਹੈਗਾ ਉਹ ਵੀ ਸਹੀ ਰਹੇਗਾ। ਜੇ ਮੂਡ ਖਰਾਬ ਹੈ ਤਾਂ ਅਸੀਂ ਦੂਸਰਿਆਂ ਦੇ ਪ੍ਰਤੀ ਜਿਹੜਾ ਆਪਣਾ ਵਿਵਹਾਰ ਉਹ ਸਹੀ ਨਹੀਂ ਕਰ ਸਕਦੇ। ਇਹਨਾਂ ਦੋਵਾਂ ਕੰਮਾਂ ਤੋਂ ਤੀ- ਇਲਾਵਾ ਇਹਦਾ ਜਿਹੜਾ ਤੀਸਰਾ ਕੰਮ ਹੈਗਾ ਉਹ ਹੈਗਾ ਹੈਗਾ ਸਾਡੇ ਸਰੀਰ ਦੀ ਤੰਦਰੁਸਤੀ ਵਾ। ਤੇ ਇਹ ਜਿਹੜੇ ਹੈਗੇ ਇਹਦੇ ਤਿੰਨ ਮੇਨ ਕੰਮ ਹੈਗੇ ਫੀਲ ਗੁੱਡ ਹਾਰਮੋਨ ਦੇ ਆ, ਫੀਲ ਗੁੱਡ ਨਿਊਰੋਟ੍ਰਾਂਸਮਿਟਰ Serotonin ਦੇ ਸਾਡੇ ਸਰੀਰ ਦੇ ਵਿੱਚ। ਮੰਨ ਲਓ ਜੇ ਸਾਡੇ ਸਰੀਰ ਦੇ ਵਿੱਚ Serotonin ਦਾ ਲੈਵਲ ਵੱਧ ਜਾਏ ਉਹ ਤਾਂ ਵੀ ਮਾੜਾ, ਜੇ Serotonin ਦਾ ਲੈਵਲ ਘਟ ਜਾਏ ਉਹ ਫਿਰ ਵੀ ਮਾੜਾ। Serotonin ਦਾ ਪ੍ਰੋਪਰ ਇੱਕ ਜਿਹੜਾ ਹੈਗਾ ਬੈਲੈਂਸ ਹੋਣਾ ਚਾਹੀਦਾ ਸਾਡੇ ਸਰੀਰ ਦੇ ਵਿੱਚ, ਨਾ ਉਹ ਵੱਧ ਹੋਣਾ ਚਾਹੀਦਾ ਤੇ ਨਾ Serotonin ਸਾਡੇ ਸਰੀਰ ਦੇ ਵਿੱਚ ਘੱਟ ਹੋਣਾ ਚਾਹੀਦਾ। ਇਹ ਦੋਨਾਂ ਸੂਰਤਾਂ ਦੇ ਵਿੱਚ ਜਿਹੜਾ ਸਾਡੇ ਸਰੀਰ ਨੂੰ ਜਿਹੜਾ ਨੁਕਸਾਨਦੇਹ ਹੈਗਾ, ਜੇ ਵੱਧ ਗਿਆ ਤਾਂ ਵੀ ਮਾੜਾ ਤੇ ਜੇ ਘਟ ਗਿਆ ਫਿਰ ਵੀ ਸਾਡੇ ਸਰੀਰ ਵਾਸਤੇ ਮਾੜਾ। ਇਹਦਾ ਪ੍ਰੋਪਰ ਇੱਕ ਬੈਲੈਂਸ ਰੱਖਣਾ ਜ਼ਰੂਰੀ ਹੈਗਾ। ਤੇ ਆਓ ਹੁਣ ਅਸੀਂ ਦੇਖਦੇ ਹਾਂ ਵੀ ਇਹਦਾ ਜਿਹੜਾ ਬੈਲੈਂਸ ਹੈਗਾ ਉਹਨੂੰ ਕਿੱਦਾਂ ਬਣਾਇਆ ਜਾਂਦਾ, ਵੀ ਪ੍ਰੋਪਰ ਇੱਕ ਪੂਰਾ ਬੈਲੈਂਸ ਜਿਹੜਾ ਹੈਗਾ ਉਸ ਨੂੰ ਅਸੀਂ ਕਿੱਦਾਂ ਬਣਾ ਸਕਦੇ ਹਾਂ ਆਪਣੇ ਸਰੀਰ ਦੇ ਵਿੱਚ, ਤੇ ਫਿਰ ਇਹ ਸਾਡਾ ਜਿਹੜਾ ਮੂਡ ਹੈਗਾ ਉਹਨੂੰ ਸਹੀ ਰੱਖੂਗਾ ਤੇ ਸਾਡਾ ਜਿਹੜਾ ਹੈਗਾ ਤੰਦਰੁਸਤੀ ਤੇ ਹੋਰਾਂ ਦੇ ਪ੍ਰਤੀ ਜਿਹੜਾ ਵਿਵਹਾਰ ਹੈਗਾ ਉਹ ਸਹੀ ਰਹੂਗਾ ਜੇ ਅਸੀਂ ਪ੍ਰੋਪਰ ਇਹਦਾ ਇੱਕ ਬੈਲੈਂਸ ਬਣਾ ਕੇ ਰੱਖਦੇ। ਤਾਂ ਆਓ ਹੁਣ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹਨੂੰ ਸਹੀ ਕਿੱਦਾਂ ਰੱਖਿਆ ਜਾਂਦਾ ਹੈਗਾ। Serotonin ਨੂੰ ਆਪਣੇ ਸਰੀਰ ਦੇ ਵਿੱਚ ਸਹੀ ਰੱਖਣ ਵਾਸਤੇ ਜਿਹੜੇ ਆ ਕਿ ਮੈਂ ਤੁਹਾਨੂੰ ਚਾਰ ਪੰਜ ਤਰੀਕੇ ਦੱਸੂਗਾ ਜਿਹੜੇ ਕੁਦਰਤੀ ਤਰੀਕੇ ਹੈਗੇ ਵੀ ਕੁਦਰਤੀ ਤਰੀਕੇ ਨਾਲ ਬਿਨਾਂ ਕਿਸੇ ਦਵਾਈ ਤੋਂ ਇਹਨੂੰ ਜਿਹੜਾ ਸਹੀ ਕਿੱਦਾਂ ਕੀਤਾ ਜਾ ਸਕਦਾ। ਪਹਿਲਾ ਤਾਂ ਹੈਗਾ ਤੁਹਾਡੀ ਫਿਜ਼ੀਕਲ ਐਕਟੀਵਿਟੀ, ਵੀ ਜਿੰਨਾ ਹੋ ਸਕੇ ਆਪਣੀ ਤੁਸੀਂ ਜਿਹੜੀ ਹੈਗੀ ਫਿਜ਼ੀਕਲ ਐਕਟੀਵਿਟੀ ਕਰੋ। ਕਈ ਵਾਰੀ ਅਸੀਂ ਕਹਿ ਦਿੰਦੇ ਵੀ ਅਸੀਂ ਬਿਜ਼ੀ ਹੈਗੇ ਥੋੜ੍ਹਾ, ਸਾਡੇ ਕੋਲ ਟਾਈਮ ਨਹੀਂ ਹੈਗਾ। ਟਾਈਮ ਕੱਢਣਾ ਪੈਂਦਾ ਆਪਣੀ ਸਿਹਤ ਵਾਸਤੇ। ਪਹਿਲੇ ਨੰਬਰ ਤੇ ਜਿਹੜਾ ਸਰੀਰ ਹੈਗਾ, ਜੇ ਅਸੀਂ ਆਪਣੇ ਸਰੀਰ ਵਾਸਤੇ ਟਾਈਮ ਨਹੀਂ ਕੱਢ ਸਕਦੇ ਤੇ ਆਪਾਂ ਹੋਰ ਕਿਸੇ ਚੀਜ਼ ਵਾਸਤੇ ਟਾਈਮ ਕੱਢ ਕੇ ਕੀ ਕਰਨਾ। ਫਿਜ਼ੀਕਲ ਐਕਟੀਵਿਟੀ ਜਿਹੜੀ ਹੈਗੀ ਉਹਦੇ ਉੱਪਰ ਥੋੜ੍ਹਾ ਧਿਆਨ ਦਿਓ। ਵੱਧ ਵੱਧ ਨਹੀਂ, ਘੱਟ ਤੋਂ ਘੱਟ ਤੁਸੀਂ ਤੀਹ ਤੋਂ ਚਾਲੀ ਮਿੰਟ ਤਾਂ ਕਰ ਹੀ ਸਕਦੇ ਆਪਾਂ।
ਦਿਨ ਦੇ ਵਿੱਚ, ਉਹਦੇ ਵਿੱਚ ਤੁਸੀਂ ਕੋਈ ਐਕਸਰਸਾਈਜ਼ ਕਰ ਸਕਦੇ, ਸੈਰ ਕਰ ਸਕਦੇ, ਜੇ ਹੋਰ ਨਹੀਂ ਕੋਈ ਤਾਂ ਸਾਈਕਲਿੰਗ ਕਰ ਆਓ ਜਾ ਕੇ, ਸਾਈਕਲ ਚਲਾਉਣਾ ਸ਼ੁਰੂ ਕਰ ਦਿਓ। ਉਹਦੇ ਵੀ ਨਾਲ ਜਿਹੜਾ Serotonin ਦਾ ਲੈਵਲ ਜਿਹੜਾ ਹੈਗਾ ਉਹ ਬਹੁਤ ਵਧੀਆ ਰਹਿੰਦਾ, ਉਹਦਾ ਇੱਕ ਬੈਲੈਂਸ ਬਣਿਆ ਰਹਿੰਦਾ। ਦੂਸਰੇ ਨੰਬਰ ਤੇ ਹੈਗਾ ਜਿਹੜਾ ਨੈਚੁਰਲ ਫੂਡ ਹੈਗਾ, ਅਸੀਂ ਜੇ ਕੁਦਰਤੀ ਫੂਡ ਖਾਣਾ ਸ਼ੁਰੂ ਕਰੀਏ ਤੇ ਉਹਦੇ ਨਾਲ ਵੀ ਜਿਹੜਾ Serotonin ਦਾ ਲੈਵਲ ਜਿਹੜਾ ਸਾਡਾ ਐਨ ਪ੍ਰੋਪਰ ਬੈਲੈਂਸ ਹੋ ਜਾਂਦਾ, ਹਨਾ। ਆਪਾਂ ਕੀ ਕਰਦੇ ਆਂਗੇ, ਆਪਾਂ ਪੈਕਡ ਚੀਜ਼ਾਂ ਖਾਂਦੇ ਹਾਂ, ਜਿਹੜੀਆਂ ਪੈਕ ਹੋਈਆਂ ਚੀਜ਼ਾਂ ਮਾਰਕੀਟ 'ਚ ਆਉਂਦੀਆਂ ਨੇਗੀਆਂ, ਉਹਨਾਂ ਨੂੰ ਅਸੀਂ ਲਿਆ ਕੇ ਖਾਂਦੇ ਹੈਗੇ। ਤੇ ਉਸ ਤੋਂ ਬਾਅਦ ਜਿਹੜੇ ਹੈਗੇ ਅਸੀਂ ਸਾਡਾ ਖਾਣ ਦਾ ਤਰੀਕਾ ਬਹੁਤ ਗਲਤ ਆ, ਹਨਾ। ਸਾਨੂੰ ਚਾਹੀਦਾ ਹੈਗਾ ਵੀ ਤਾਜ਼ੀਆਂ ਸਬਜ਼ੀਆਂ ਖਾਈਏ ਜੇ Serotonin ਲੈਵਲ ਨੂੰ ਅਸੀਂ ਇੰਕਰੀਜ਼ ਕਰਨਾ ਹੈਗਾ ਆਪਣੇ ਨੂੰ ਜਾਂ ਬੈਲੈਂਸ ਕਰਨਾ ਹੈਗਾ, ਤਾਜ਼ਾ ਫਰੂਟ ਖਾਓ। ਤੀਸਰੇ ਨੰਬਰ ਤੇ ਆਪਾਂ ਕੀ ਕਰ ਸਕਦੇ ਹਾਂ ਆਪਣਾ Serotonin ਲੈਵਲ ਨੂੰ ਜਿਹੜਾ ਹੈਗਾ ਬੈਲੈਂਸ ਕਰਨ ਵਾਸਤੇ, ਉਹ ਹੈਗਾ ਨੇਚਰ ਨੂੰ ਐਕਸਪਲੋਰ ਕਰਨਾ। ਮੈਂ ਨੇਚਰ ਨੂੰ ਐਕਸਪਲੋਰ ਕਰਨ ਤੋਂ ਮੇਰਾ ਮਤਲਬ ਇਹ ਹੈਗਾ ਕਿ ਤੁਸੀਂ ਕਿਤੇ ਬਾਹਰ ਜਾਓ, ਰੁੱਖਾਂ ਦੇ ਵਿੱਚ ਜਾਓ, ਹਨਾ, ਤਾਜ਼ੀ ਹਵਾ ਦੇ ਵਿੱਚ ਬਾਹਰ ਜਾਓ, ਨਹੀਂ ਤਾਂ ਪਹਾੜੀਆਂ ਤੇ ਚੱਲ ਜਾਓ, ਕਿਤੇ ਹਿਲ ਸਟੇਸ਼ਨ ਤੇ ਜਾਓ ਤੁਸੀਂ, ਜੇ ਤੁਹਾਡੇ ਲਾਗੇ ਚਾਗੇ ਹੈਗਾ ਹੈਗਾ ਤੇ ਇਹ ਤੇ ਹਿਲ ਸਟੇਸ਼ਨ ਤੇ ਜਾ ਕੇ ਤੁਸੀਂ ਜਿਹੜਾ ਹੈਗਾ ਉੱਥੇ ਘੁੰਮੋ, ਆਪਣੀ ਟਰੈਕਿੰਗ ਕਰੋ। ਉਹਦੇ ਨਾਲ ਵੀ ਜਿਹੜਾ ਹੈਗਾ ਸਾਡਾ ਇਹ ਨਿਊਰੋ ਟਰਾਂਸਮਿਟਰ ਦਾ ਜਿਹੜਾ ਲੈਵਲ ਬੈਲੈਂਸ ਹੁੰਦਾ ਹੈਗਾ। ਉਸ ਤੋਂ ਇਲਾਵਾ ਜੇ ਤੁਸੀਂ ਕੁਝ ਨਹੀਂ ਕਰ ਸਕਦੇ ਤਾਂ ਆਪਣੇ ਘਰੇ ਜੇ ਤੁਸੀਂ ਸਬਜ਼ੀਆਂ ਲਗਾਈਆਂ ਨੇਗੀਆਂ ਕਿਆਰੀਆਂ ਦੇ ਵਿੱਚ, ਉਹਨਾਂ ਦੇ ਵਿੱਚ ਘੱਟੋ ਘੱਟ ਤੀਹ ਤੋਂ ਚਾਲੀ ਮਿੰਟ ਕੰਮ ਕਰ ਲਓ, ਉਹ ਵੀ ਤੁਸੀਂ ਕੁਦਰਤ ਨੂੰ ਮਾਣ ਰਹੇ ਹੋਗੇ ਤੇ ਕੁਦਰਤ ਨੂੰ ਮਾਣੋ, ਉਹਦੇ ਵਿੱਚ ਬੈਠ ਕੇ ਆਪਣਾ ਗੋਡੀ ਕਰ ਲਓ ਜਾਂ ਕੁਝ ਕਰ ਲਓ, ਇਹਦੇ ਨਾਲ ਵੀ ਜਿਹੜਾ ਹੈਗਾ ਸਾਡਾ Serotonin ਦਾ ਲੈਵਲ ਜਿਹੜਾ ਉਹ ਬੈਲੈਂਸ ਹੁੰਦਾ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਡੀਪ ਬਰੀਥ ਕਰ ਸਕਦੇ ਹੋ। ਜੇ ਆਪਾਂ ਡੀਪ ਬਰੀਥ ਕਰਦੇ ਹਾਂ, ਆਪਣੀ ਬਰੀਥ ਐਕਸਰਸਾਈਜ਼ ਕਰਦੇ ਹਾਂਗੇ, ਤੇ ਉਹਦੇ ਨਾਲ ਵੀ ਜਿਹੜਾ ਸਾਡਾ Serotonin ਦਾ ਲੈਵਲ ਜਿਹੜਾ ਉਹ। ਆਖਰੀ ਤੇ ਸਾਰਿਆਂ ਤੋਂ ਜ਼ਰੂਰੀ ਜਿਹੜੀ ਚੀਜ਼ ਹੈਗੀ ਇਹਨਾਂ ਹਾਰਮੋਨਸ ਨੂੰ, ਨਿਊਰੋ ਟਰਾਂਸਮਿਟਰ ਨੂੰ ਸੈੱਟ ਕਰਨ ਵਾਸਤੇ ਜਿਹੜੀ ਹੈਗੀ ਇਹਦਾ ਲੈਵਲ, ਉਹ ਹੈਗਾ ਜੀ ਮਾਈਂਡ ਜਿਹੜਾ ਤੁਹਾਡਾ ਪੋਜ਼ਿਟਿਵ ਹੋਣਾ ਚਾਹੀਦਾ। ਜਿੰਨਾ ਪੋਜ਼ਿਟਿਵ ਆਪਣਾ ਮਾਈਂਡ ਸੈਟ ਤੁਸੀਂ ਰੱਖੋਗੇ ਨਾ, ਓਨਾ ਹੀ ਵਧੀਆ ਤੁਹਾਡਾ Serotonin ਲੈਵਲ ਰਹੂਗਾ, ਓਨਾ ਜ਼ਿਆਦਾ ਬੈਲੈਂਸ ਰਹੂਗਾ। ਇਹ ਇਕੱਲਾ Serotonin ਵਾਸਤੇ ਨਹੀਂ ਆ, ਇਹ ਬਾਕੀ ਜਿਹੜੇ ਤੁਹਾਡੇ ਨਿਊਰੋ ਟਰਾਂਸਮਿਟਰ ਜਾਂ ਕੁਝ ਵੀ ਹੈਗੇ ਅੰਦਰ ਹਾਰਮੋਨ ਹੈਗੇ ਸਾਡੇ ਸਰੀਰ ਦੇ ਅੰਦਰ, ਇਹਨਾਂ ਦੇ ਜੇ ਲੈਵਲ ਅਸੀਂ ਬੈਲੈਂਸ ਕਰਨੇ ਆ ਨਾ, ਤੇ ਸਾਨੂੰ ਜਿਹੜਾ ਸਾਡਾ ਮਾਈਂਡ ਸੈਟ ਜਿਹੜਾ ਉਹ ਪੋਜ਼ਿਟਿਵ ਹੋਣਾ ਚਾਹੀਦਾ। ਸਾਡਾ ਪੋਜ਼ਿਟਿਵ ਮਾਈਂਡ ਸੈਟ ਤੋਂ ਇਹ ਹੈਗਾ ਵੀ ਤੁਸੀਂ ਪੋਜ਼ਿਟਿਵ ਸੋਚਣਾ ਹਮੇਸ਼ਾ ਨਾ, ਤੁਸੀਂ ਪਾਸਟ 'ਚ ਜੋ ਹੋਇਆ ਉਹ ਚੀਜ਼ਾਂ ਨੂੰ ਛੱਡ ਦਿਓ, ਜੋ ਚੀਜ਼ਾਂ ਫਿਊਚਰ ਦੇ ਵਿੱਚ ਤੁਹਾਡੇ ਨਾਲ ਮੰਨ ਲਓ ਤੁਸੀਂ ਕਰਨੀਆਂ ਚਾਹੁੰਦੇ ਹੋਗੇ, ਹਨਾ, ਉਹਨਾਂ ਚੀਜ਼ਾਂ ਬਾਰੇ ਜ਼ਿਆਦਾ ਨਾ ਸੋਚੋ। ਜੇ ਤੁਸੀਂ ਆਪਣਾ ਗੋਲ ਸੈੱਟ ਕੀਤਾ, ਉਹ ਗੋਲ ਨੂੰ ਸੋਚੋ। ਜਿਹੜੀਆਂ ਫਾਲਤੂ ਦੀਆਂ ਦੂਜੀਆਂ ਚੀਜ਼ਾਂ ਫਿਊਚਰ ਦੀਆਂ ਨੇਗੀਆਂ ਜਾਂ ਫਿਊਚਰ 'ਚ ਆਹ ਹੋ ਜਾਊਗਾ ਜਾਂ ਉਹ ਹੋ ਜਾਊਗਾ, ਉਹਨਾਂ ਚੀਜ਼ਾਂ ਬਾਰੇ ਨਾ ਸੋਚੋ। ਜੇ ਤੁਸੀਂ ਆਪਣਾ ਕੋਈ ਗੋਲ ਸੈੱਟ ਕੀਤਾ, ਉਹਦੇ ਬਾਰੇ ਸੋਚੋ, ਉਹ ਵੀ ਪੋਜ਼ਿਟਿਵ ਮਾਈਂਡ ਸੈੱਟ ਦੇ ਵਿੱਚ ਆਉਂਦਾ ਹੈਗਾ। ਪਰ ਇਹ ਆ ਪ੍ਰੈਜ਼ੈਂਟ ਦੇ ਵਿੱਚ ਰਹਿ ਕੇ ਆਪਣੀ ਲਾਈਫ ਨੂੰ ਇੰਜੋਏ ਕਰਨ ਦੀ ਕੋਸ਼ਿਸ਼ ਕੋਸ਼ਿਸ਼ ਕਰੋ, ਉਹਦੇ ਨਾਲ ਜਿਹੜਾ ਹੈਗਾ ਤੁਹਾਡਾ ਇਸ ਨਿਊਰੋ ਟਰਾਂਸਮਿਟਰ ਦਾ ਲੈਵਲ ਜਿਹੜਾ ਬੈਲੈਂਸ ਹੋ ਜਾਂਦਾ। ਇਹ ਸੀਗੀ ਅੱਜ ਦੀ ਵੀਡੀਓ ਜੀ Serotonin ਦੇ ਉੱਪਰ, ਤੇ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਤੁਸੀਂ ਵੀਡੀਓ ਨੂੰ ਪਸੰਦ ਕੀਤਾ ਹੈਗਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਕਲਿੱਕ ਕਰਿਓ। ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ, ਤੇ ਕਿਸੇ ਹੋਰ ਮੁੱਦੇ ਦੇ ਉੱਪਰ ਜਾਂ ਕਿਸੇ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਉਹਦੇ ਬਾਰੇ ਸਾਨੂੰ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋਗੇ, ਆਪਾਂ ਉਹਦੇ ਉੱਪਰ ਵੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।